Shiv Sena Hindustan ਦੇ ਰਾਸ਼ਟਰੀ ਅਧਿਅਕਸ਼ ਪਵਨ ਗੁਪਤਾ ਪਹੁੰਚੇ ਮੋਹਾਲੀ ਅਤੇ ਕੀਤੀਆਂ ਨਵੀਆਂ ਨਿਯੁਕਤੀਆਂ। ਮੈਂਬਰਾਂ ਨੂੰ Shiv Sena Hindustan ਦੇ ਨੀਤੀਆਂ ਦੇ ਬਾਰੇ ਵੀ ਜਾਗਰੂਕ ਕੀਤਾ ਗਿਆ। ਵੇਖੋ ਪੂਰੀ ਰਿਪੋਰਟ।
Shiv Sena Hindustan जिला मोहाली की आज जो वरिष्ठ पदाधिकारी हैं, उनकी मीटिंग हुई है, जिसमें अखिलेश जी, अश्विनी जी और
कुलविंदर शर्मा जी।
कुलविंदर शर्मा जी, दीपक जैन जी, तमाम पदाधिकारी और कुछ ਨਵੇਂ ਸਾਥੀ ਸ਼ਾਮਲ ਹੋਏ ਹੈ। ਇਹਨਾਂ ਨੂੰ ਅੱਜ Shiv Sena Hindustan ਦੇ ਵਿੱਚ ਸ਼ਾਮਲ ਕਰਾਇਆ ਗਿਆ ਔਰ ਕੁਝ ਮਹੱਤਵਪੂਰਨ ਜ਼ਿੰਮੇਵਾਰੀਆਂ ਇਹਨਾਂ ਨੂੰ ਦਿੱਤੀਆਂ ਹੈ। ਜਿਵੇਂ ਮਦਨਪਾਲ ਜੀ ਇੱਥੋਂ ਦੇ ਟਰਾਂਸਪੋਰਟਰ ਵੀ ਹੈਗੇ, ਉਹਨਾਂ ਨੂੰ ਅੱਜ Shiv Sena Hindustan ਜ਼ਿਲ੍ਹਾ ਮੋਹਾਲੀ ਦਾ ਟਰਾਂਸਪੋਰਟ ਸੈਨਾ ਦਾ ਪ੍ਰਧਾਨ ਲਾਇਆ ਗਿਆ ਮਦਨਪਾਲ ਜੀ ਨੂੰ। ਔਰ ਇਸੇ ਤਰ੍ਹਾਂ ਸਾਡੇ ਵਿੱਚ ਸ਼੍ਰੀ ਰਾਮ ਆਸ਼ੀਸ਼ ਜੀ ਹੈ, ਇਹਨਾਂ ਨੂੰ ਹਿੰਦੁਸਤਾਨ ਮਜ਼ਦੂਰ ਸੈਨਾ ਦਾ ਨਗਰ ਪ੍ਰਧਾਨ ਮੋਹਾਲੀ ਲਾਇਆ ਗਿਆ। ਔਰ ਸਾਡੇ ਵਿੱਚ क्या? वो उनका जय प्रकाश जी, इनको इनके नगर उपाध्यक्ष हिंदुस्तान मजदूर सेना लगाया गया। और विशाल मंडल जी हैं जो बलटाना में रहते हैं, जीरकपुर के पास बलटाना का उनको नगर अध्यक्ष लगाया गया है और जीरकपुर में भी संगठन बनाने की जिम्मेवारी दी गई है। तो ये चार पांच नियुक्तियां अलग अलग पदों पे की गई है। जो आज की जो मीटिंग है, संगठन को मोहाली में और मजबूत और सक्रिय करने के लिए आज रणनीति बनाई जाएगी और फिर संगठन जो है, श्री अखिलेश जी, अश्विनी चौधरी, कुलविंदर जी, जैन साहब और किरण जैन और तमाम नए पदाधिकारियों के सहयोग से, जिनको आज पद दिए गए, संगठन आने वाले समय में बहुत जल्दी एक बड़ी मीटिंग करेगा, जिसमें संगठन को जो विस्तार करके नए लोग शामिल किए जाएंगे और नई जिम्मेदारियां दी जाएंगी।
ਗੁਪਤਾ ਜੀ, ਤੁਸੀਂ ਰਾਸ਼ਟਰੀ ਅਧਿਅਕਸ਼ ਹੈਗੇ ਹੋ Shiv Sena Hindustan ਦੇ, ਤੁਸੀਂ ਆਪਣੇ ਪੰਜਾਬ ਪ੍ਰਧਾਨ ਜਿਹੜੇ ਯੂਥ ਦੇ ਸੀਗੇ, ਉਹਨੂੰ ਸੰਭਾਲ ਨਹੀਂ ਪਏ, ਕੀ ਕਾਰਨ ਦੇ ਆ? ਕਮੀ ਕਿਸ ਤਰ੍ਹਾਂ ਉਹਨਾਂ ਸੀਗੀ ਜਾਂ ਤੁਹਾਡੇ ਵਿੱਚ ਕੋਈ?
ਨਹੀਂ, ਸੰਭਾਲਣ ਦੀ ਕੋਈ ਗੱਲ ਨਹੀਂ ਹੈ। ਸੰਗਠਨ ਦੇ ਵਿੱਚ ਕੁਝ ਲੋਕ ਆਉਂਦੇ ਹੈ, ਕੁਝ ਲੋਕ ਚਲੇ ਜਾਂਦੇ ਹੈ। ਇਹ ਤਾਂ ਜਿਹੜੇ ਲੋਕ ਗਏ ਹੈ, ਉਹੀ ਕਾਰਨ ਦੱਸ ਸਕਦੇ। ਸੰਗਠਨ ਦੀ ਨੀਤੀਆਂ ਪਹਿਲਾਂ ਵੀ ਉਹੀ ਸੀਗੀਆਂ, ਹੁਣ ਵੀ ਨੀਤੀਆਂ ਉਹੀ ਹੈ। ਜਦੋਂ ਕੋਈ ਸੰਗਠਨ 'ਚ ਆਇਆ ਸੀ, ਉਹ ਸੰਗਠਨ ਦੀ ਨੀਤੀਆਂ ਦੇਖ ਕੇ ਆਇਆ ਹੋਏਗਾ ਔਰ ਜਦੋਂ ਕੋਈ ਗਿਆ ਤਾਂ ਉਹ ਜਾਣ ਦਾ ਕਾਰਨ ਵੀ ਉਹੀ ਦੱਸਣਗੇ। ਅਸੀਂ ਉਹਨਾਂ ਪ੍ਰਤੀ ਕੋਈ ਸ਼ਬਦਾਵਲੀ ਦੀ ਉਪਯੋਗ ਨਹੀਂ ਕਰਾਂਗੇ। ਸਾਡੇ ਉਹ ਸਾਥੀ ਸੀਗੇ, ਸੰਗਠਨ ਦੇ ਵਿੱਚ ਕਾਫੀ ਸਮਾਂ ਕੰਮ ਕੀਤਾ ਹੈ। ਜਾਣਾ ਉਹਨਾਂ ਦੀ ਮਰਜ਼ੀ ਹੈ, ਲੋਕਤੰਤਰ ਪ੍ਰਕਿਰਿਆ ਹੈ, ਉਹਨਾਂ ਨੂੰ ਪੂਰੀ ਆਜ਼ਾਦੀ ਹੈ ਕਿ ਉਹ ਕਿਸੇ ਵੀ ਸੰਗਠਨ 'ਚ ਜਾ ਸਕਦੇ ਹੈ, ਪਰ ਸਾਨੂੰ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ। ਉਹਨਾਂ ਨੇ ਸਾਡੇ ਸੰਗਠਨ 'ਚ ਰਹਿ ਕੇ ਅੱਛਾ ਕੰਮ ਕੀਤਾ ਹੈ ਔਰ ਸਾਡੇ ਅੱਛੇ ਸਾਥੀ।
ਤੇ ਨੀਤੀ ਦੀ ਗੱਲ ਕੀਤੀ ਜਾਏ, ਤੁਹਾਡੀ ਆਪਣੀ ਪਾਰਟੀ ਦੀ ਕੀ ਕੀ ਨੀਤੀਆਂ ਨੇ, ਜਿਹੜੇ ਲੋਕ ਤੁਹਾਡੇ ਨਾਲ ਜੁੜੇ ਨੇ, ਇਹਨਾਂ ਨੂੰ ਕੀ ਤੁਸੀਂ ਸਾਡੀ ਨੀਤੀਆਂ ਨਾਲ ਅਵਗਤ ਕੀਤਾ ਗਿਆ?
ਦੇਖੋ, ਜਿਹੜਾ ਸੰਗਠਨ ਹੈ Shiv Sena Hindustan, ਇਹ ਕੋਈ ਮੌਸਮ ਵਾਲਾ ਸੰਗਠਨ ਨਹੀਂ ਹੈ ਜਾਂ ਸਰਕਾਰੀ ਤੰਤਰ ਦਾ ਪਿੱਠੂ ਸੰਗਠਨ ਨਹੀਂ ਹੈ। ਅਸੀਂ ਇੱਥੇ ਕੋਈ ਸਰਕਾਰ ਦੀ ਜਿਹੜੀ ਹੈ ਬਿਨਾਂ ਮਤਲਬ ਤੋਂ ਖੁਸ਼ਾਮਦ ਕਰਨ ਲਈ ਨਹੀਂ ਬੈਠੇ। ਸਾਡੇ Shiv Sena Hindustan ਦਾ ਮਕਸਦ ਹੈ ਸਨਾਤਨ ਹਿੰਦੂ ਸਮਾਜ ਦੀ ਤਾਕਤ ਨੂੰ ਵਧਾਉਣਾ, ਉਹਦੇ ਜਿਹੜੇ ਵਿਸ਼ੇ ਹੈ ਉਸ ਵਿਸ਼ੇ ਨੂੰ ਸਮੇਂ-ਸਮੇਂ ਤੇ ਉਠਾਉਣਾ। ਔਰ ਇਹੀ ਕਾਰਨ ਹੈ ਕਿ ਸੰਗਠਨ ਪੂਰੇ ਹਿੰਦੁਸਤਾਨ ਦੇ 17-18 ਸੂਬਿਆਂ ਦੇ ਵਿੱਚ ਕੰਮ ਕਰ ਰਿਹਾ ਹੈ। ਪਿਛਲੇ ਦਿਨੀ ਅਸੀਂ ਇੱਕ ਹਫ਼ਤੇ ਦੇ ਨੋਟਿਸ ਦੇ ਵਿੱਚ ਰਾਸ਼ਟਰੀ ਅਧਿਵੇਸ਼ਨ ਬੁਲਾਇਆ ਔਰ ਪਟਿਆਲੇ ਵਿਖੇ ਉਹ ਰਾਸ਼ਟਰੀ ਅਧਿਵੇਸ਼ਨ ਪੂਰੀ ਸਫਲਤਾ ਨਾਲ ਸੰਪੰਨ ਹੋਇਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ Shiv Sena Hindustan ਜਿਵੇਂ ਮੰਦਰ ਐਕਟ ਦੀ ਗੱਲ ਕਰਦੀ ਹੈ, Shiv Sena Hindustan ਨੇ 35,000 ਹਿੰਦੂਆਂ ਦੀ ਗੱਲ ਕੀਤੀ। ਅੱਜ ਪੂਰਾ ਪੰਜਾਬ ਦਾ ਜਿਹੜਾ ਵੀ ਮਰਜ਼ੀ ਹਿੰਦੂ ਸੰਗਠਨ ਹੋਵੇ, ਉਹ ਕਹਿਣ ਲਈ ਮਜਬੂਰ ਹੈ ਕਿ 35,000 ਹਿੰਦੂਆਂ ਨੂੰ ਨਿਆਂ ਮਿਲਣਾ ਚਾਹੀਦਾ ਹੈ, 781 ਕਰੋੜ ਰੁਪਏ ਮਿਲਣੇ ਚਾਹੀਦੇ ਹੈ। ਇਹ Shiv Sena Hindustan ਦੀ ਲੜਾਈ ਦਾ ਨਤੀਜਾ ਹੈ। ਨਹੀਂ ਤਾਂ ਪੰਜਾਬ 'ਚ ਕੇਵਲ ਔਰ ਕੇਵਲ 1984 ਦੇ ਦੰਗਾ ਪੀੜਤਾਂ ਦੀ ਗੱਲ ਹੁੰਦੀ ਸੀ, ਪੰਜਾਬ ਦੇ ਅੱਤਵਾਦ ਪੀੜਿਤ ਹਿੰਦੂਆਂ ਦੀ ਗੱਲ ਕੋਈ ਵੀ ਕਰਨਾ ਮੁਨਾਸਿਬ ਨਹੀਂ ਸਮਝਦਾ ਸੀਗਾ। Shiv Sena Hindustan ਇੱਕ ਐਸਾ ਸੰਗਠਨ ਹੈ ਜਿਨ੍ਹਾਂ ਨੇ ਅੱਤਵਾਦੀ ਵੱਖਵਾਦੀਆਂ ਦੀ ਫੋਟੋ ਜਦੋਂ ਦਰਬਾਰ ਸਾਹਿਬ ਦੇ ਸਿੱਖ ਮਿਊਜ਼ੀਅਮ 'ਚ ਲਗਾਈ ਗਈ ਤਾਂ Shiv Sena Hindustan ਅੱਗੇ ਆਈ ਔਰ ਸਰਕਾਰ ਨਾਲ ਲੜਾਈ ਲੜੀ ਔਰ ਸਰਕਾਰ ਦੇ ਨਾਲ ਲੜਾਈ ਲੜਨ ਦੇ ਕਾਰਨ ਉਹਨਾਂ ਨੂੰ, ਸਾਡੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਵੀ ਜਾਣਾ ਪਿਆ। ਇਸ ਕਰਕੇ ਇਹ ਗੱਲ ਸਪਸ਼ਟ ਹੋ ਜਾਏ ਕਿ ਅਸੀਂ ਕੇਵਲ ਮੁਖੌਟਾ ਪਾ ਕੇ ਹਿੰਦੁਤਵ ਦੀ ਲੜਾਈ ਨਹੀਂ ਲੜ ਰਹੇ, ਅਸੀਂ ਛਾਤੀ ਠੋਕ ਕੇ ਲੜ ਰਹੇ ਹਾਂ। ਇਸੇ ਕਰਕੇ ਜਦੋਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਸਨਾਤਨ ਬੋਰਡ ਦੀ ਗੱਲ ਕੀਤੀ ਗਈ ਜਦੋਂ ਮਹਾਰਾਜ ਜੀ ਵੱਲੋਂ, ਤਾਂ ਵੀ ਦੇਵਕੀ ਨੰਦਨ ਜੀ ਵੱਲੋਂ, ਤਾਂ ਵੀ ਕੇਵਲ Shiv Sena Hindustan ਨੇ ਉੱਥੇ ਰਿਪਰੈਜ਼ੈਂਟ ਕੀਤਾ। ਔਰ ਹੁਣ ਵੀ ਜਦੋਂ ਕੁੰਭ ਚੱਲ ਰਿਹਾ ਹੈ ਤੇ ਅਸੀਂ ਕੁੰਭ ਦੇ ਮੇਲੇ ਦੇ ਵਿੱਚ ਵੀ ਅਖਿਲ ਭਾਰਤੀ ਹਿੰਦੂ ਮੰਦਿਰ ਪ੍ਰਬੰਧਕ ਐਕਟ ਦੀ ਗੱਲ ਚੱਕ ਰਹੇ ਹਾਂ, ਕਿਉਂਕਿ ਹਿੰਦੂ ਸਮਾਜ ਉਦੋਂ ਹੀ ਮਜ਼ਬੂਤ ਹੋ ਸਕਦਾ ਹੈ ਜਦੋਂ ਸਾਡੇ ਦੇਵ ਸਥਾਨ, ਸਾਡੇ ਮੰਦਿਰ ਹਿੰਦੂ ਸਮਾਜ ਕੋਲ ਹੋਣ। ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਹਿੰਦੂ ਧਰਮ ਹੈ ਜਿਹਦੇ ਧਰਮ ਦਾ ਪ੍ਰਬੰਧ, ਧਾਰਮਿਕ ਸਥਾਨਾਂ ਦਾ ਪ੍ਰਬੰਧ, ਮੰਦਿਰ ਤੀਰਥ ਸਥਾਨਾਂ ਦਾ ਪ੍ਰਬੰਧ ਸਰਕਾਰ ਕੋਲ ਹੈ, ਸਰਕਾਰੀ ਮਸ਼ੀਨਰੀ ਕੋਲ ਹੈ। ਬਾਕੀ ਕਿਸੇ ਵੀ ਧਰਮ ਸਥਾਨ ਦਾ ਪ੍ਰਬੰਧ ਸਰਕਾਰ ਕੋਲ ਜਾਂ ਸਰਕਾਰੀ ਮਸ਼ੀਨਰੀ ਕੋਲ ਨਹੀਂ, ਜਿਹਦੇ ਕਰਕੇ ਅੱਜ ਅਸੀਂ ਹਿੰਦੁਸਤਾਨ ਦੇ ਅੰਦਰ ਵੀ ਮਾਈਨੋਰਿਟੀ ਦੀ ਸਥਿਤੀ 'ਚ ਜਾ ਰਹੇ ਹਾਂ।
ਸਰ, ਅੱਜ ਇੱਕ ਐਮਰਜੈਂਸੀ ਮੂਵੀ ਰਿਲੀਜ਼ ਹੋਈ ਹੈ, ਕਈ ਸਿੱਖ ਜਥੇਬੰਦੀਆਂ, ਐਸਜੀਪੀਸੀ ਵੱਲੋਂ ਉਹਦਾ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਉਹ ਚੱਲਣ ਨਹੀਂ ਦੇਵਾਂਗੇ, ਇੱਥੇ ਨਾ ਲੱਗਣ ਦੇਵਾਂਗੇ। ਕਿੰਨਾ ਕੁ ਠੀਕ ਸਮਝਦੇ ਹੋ?
ਨਹੀਂ, ਬਿਲਕੁਲ ਗਲਤ ਹੈ। ਜੇ ਤੁਸੀਂ ਅੱਤਵਾਦੀਆਂ ਦੀ ਪ੍ਰੋੜਤਾ ਵਾਲੀ ਕੋਈ ਫਿਲਮ ਦਿਖਾਣੀ ਹੋਵੇ ਤਾਂ ਦਿਖਾਓ, ਉਦੋਂ ਤੁਸੀਂ ਕਹੋ ਇਹ ਪੰਥ ਨਾਲ ਜੁੜੀ ਹੋਈ ਭਾਵਨਾਵਾਂ ਨੇ। ਤੇ ਜੇ ਕੋਈ ਇਤਿਹਾਸ ਦੀ ਸੱਚਾਈ ਦਿਖਾਣਾ ਚਾਹੁੰਦਾ ਹੈ ਤਾਂ ਉਹਦੇ ਉੱਤੇ ਤੁਸੀਂ ਤਲਵਾਰ ਦੇ ਜ਼ੋਰ ਨਾਲ ਜਾਂ ਬੁਰਛਾਗਰਦੀ ਦੇ ਜ਼ੋਰ ਨਾਲ ਰੋਕਣ ਦੀ ਕੋਸ਼ਿਸ਼ ਕਰੋ, ਇਹ ਗਲਤ ਹੈ। ਕੋਈ ਉਹਦੇ 'ਚ ਰਿਲੀਜੀਅਸ ਭਾਵਨਾਵਾਂ ਨੂੰ ਹਰਟ ਕੀਤਾ ਜਾ ਰਿਹਾ ਹੈ ਤਾਂ ਜ਼ਰੂਰ ਬੰਦ ਹੋਣੀ ਚਾਹੀਦੀ ਹੈ, ਪਰ ਜਦ ਦੇਸ਼ ਦੀ ਇੱਕ ਸਕਰੀਨਿੰਗ ਬੋਡੀ ਨੇ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਫੈਸਲਾ ਦਿੱਤਾ, ਤਾਂ ਕੇਵਲ ਧੱਕੇਸ਼ਾਹੀ ਦੇ ਜ਼ੋਰ ਤੇ ਕੋਈ ਫਿਲਮ ਨਹੀਂ ਰੋਕੀ ਜਾਣੀ ਚਾਹੀਦੀ। ਹਾਂ, ਅਗਰ ਕੋਈ ਧਾਰਮਿਕ ਮਾਨਤਾਵਾਂ ਨੂੰ, ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜਦੀ ਹੈ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਪਰ ਇਹ ਕਹਿ ਦੇਣਾ ਵੀ ਆ ਫਲਾਣੇ ਅੱਤਵਾਦੀ ਲੀਡਰ ਨੂੰ ਨਾ ਦਿਖਾਇਆ ਜਾਵੇ, ਫਲਾਣੇ ਅੱਤਵਾਦੀ ਦੀ ਕਰਤੂਤ ਨੂੰ ਨਾ ਦਿਖਾਇਆ ਜਾਵੇ, ਕਿਉਂ ਨਾ ਦਿਖਾਇਆ ਜਾਵੇ ਜਦੋਂ ਇਤਿਹਾਸ ਦਾ ਹਿੱਸਾ ਹੈ?
ਕੌਮੀ ਇਨਸਾਫ ਮੋਰਚੇ ਦੇ ਮਾਮਲੇ 'ਚ ਕਈ ਹਿੰਦੂ ਲੀਡਰ ਪੰਜਾਬ 'ਚ ਹੁਣ ਗੱਲਾਂ ਕਰ ਰਹੇ ਨੇ ਕਿ ਅਸੀਂ ਜਲਾਦ ਬਣਨ ਨੂੰ ਤਿਆਰ ਹਾਂ ਉਹਨਾਂ ਬੰਦਿਆਂ ਨੂੰ ਵੀ ਸਰਕਾਰ ਨਹੀਂ ਮਿਲਦੀ ਜਿਨ੍ਹਾਂ ਨੂੰ ਬੰਦੀ ਸਿੰਘ ਕਿਹਾ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵਿੱਚ?
ਨਹੀਂ, ਦੇਖੋ, ਗੱਲ ਇਹ ਹੈ ਵੀ ਜਿਹੜੇ ਵੀ ਜਿਨ੍ਹਾਂ ਨੂੰ ਵੀ ਕੋਈ ਫਾਂਸੀ ਦੀ ਸਜ਼ਾ ਮਾਨਯੋਗ ਸੁਪਰੀਮ ਕੋਰਟ ਤੋਂ ਵੀ ਪੁਸ਼ਟੀ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਦਮਾਦ ਬਣਾ ਕੇ ਰੱਖਣ ਦਾ ਤਾਂ ਕੋਈ ਮਤਲਬ ਨਹੀਂ ਹੈ। ਜਿਹੜੇ ਲੋਕ ਵੀ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੈਗੇ, ਜਿਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਪੁਸ਼ਟੀ ਕਰ ਦਿੱਤੀ ਕਿ ਇਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਤਾਂ ਫਾਂਸੀ ਮਿਲਣੀ ਹੀ ਚਾਹੀਦੀ ਹੈ। ਉਹ ਚਾਹੇ ਕੋਈ ਹੋਣ, ਚਾਹੇ ਬੰਦੀ ਸਿੰਘ ਹੋਣ ਜਾਂ ਕੋਈ ਹੋਰ ਹੋਵੇ, ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। ਕੁਝ ਸਾਡੇ ਜਲਾਦ ਬਣਨ ਜਾਂ ਬਣਨ ਨਾਲ ਕੋਈ ਮਤਲਬ ਨਹੀਂ। ਸੰਵਿਧਾਨ ਜਦ ਕਹਿ ਰਿਹਾ, ਕਾਨੂੰਨ ਜਦ ਕਹਿ ਰਿਹਾ ਕਿ ਇਹ ਫਲਾਣੇ ਫਲਾਣੇ ਵਿਅਕਤੀਆਂ ਨੂੰ ਫਲਾਣੇ ਜੁਰਮ ਦੇ ਤਹਿਤ ਫਾਂਸੀ ਦੀ ਸਜ਼ਾ ਦੀ ਅੰਤਿਮ ਪੁਸ਼ਟੀ ਕਰ ਦਿੱਤੀ ਗਈ, ਫਿਰ ਉਹ ਅੰਤਿਮ ਪੁਸ਼ਟੀ ਤੋਂ ਬਾਅਦ ਉਹਨਾਂ ਨੂੰ ਜਵਾਈ ਬਣਾ ਕੇ ਰੱਖਣ ਦਾ ਤਾਂ ਕੋਈ ਤੁਕ ਨਹੀਂ ਹੈ। ਇਹ ਤਾਂ ਕਸ਼ਮੀਰ 'ਚ ਵੀ ਐਕਸਪੈਰੀਮੈਂਟ ਫੇਲ ਹੋਇਆ, ਉੱਥੇ ਵੀ ਮਿਲਟਰੀ ਨੂੰ ਛੂਟ ਦਿੱਤੀ ਗਈ ਤਾਂ ਹਾਲਾਤ ਠੀਕ ਹੋਇਆ। ਤੇ ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀ ਕਿਸੇ ਵੀ ਅੱਤਵਾਦੀ ਵੱਖਵਾਦੀ ਸੰਸਥਾ ਨੂੰ ਪ੍ਰਫੁੱਲਿਤ ਨਹੀਂ ਕਰਨਾ ਚਾਹੀਦਾ, ਸਖਤੀ ਨਾਲ ਕੁਚਲ ਦੇਣਾ।
ਸਰ, ਤੁਸੀਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ, ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ, ਜਿਹਨਾਂ ਨੂੰ
ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਾਨੂੰਨ ਦੇ ਸ਼ਾਸਨ ਨੂੰ ਚਲਾਉਣਾ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਦੇਸ਼ ਦੀ ਸੁਪਰੀਮ ਕੋਰਟ ਦੇ ਫੈਸਲੇ ਨੂੰ ਲਾਗੂ ਕਰਨਾ, ਉਹ ਜ਼ਿੰਮੇਵਾਰ ਹੈ। ਉਹ ਰਿਆਇਤ ਕਿਉਂ ਵਰਤ ਰਹੇ? ਉਹ ਵੋਟ ਬੈਂਕ ਦੇ ਲਾਲਚ ਦੇ ਵਿੱਚ ਲੀਡਰੀਆਂ ਨਹੀਂ ਕੱਢਣੀਆਂ ਚਾਹੀਦੀਆਂ। ਸਾਡਾ ਕਾਨੂੰਨ ਜੋ ਕਹਿ ਰਿਹਾ, ਉਹ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ।